ਕੰਮ ਲਾਤਾ। ਜਦੋਂ ਸਾਰੇ ਪੰਜਾਬ ਨੂੰ ਕੰਮ ਲਾਤਾ, ਇਸ ਦੌਰਾਨ ਸਾਰੇ ਪੰਜਾਬ ਨੂੰ ਕੰਮ ਲਾ ਕੇ ਇਹਨਾਂ ਨੇ ਵਿੱਚੋਂ ਕੀ ਕੱਢਣਾ ਸੀ? ਯਾਨੀ ਕਿ ਇਹਨਾਂ ਨੇ ਪਿੱਛੋਂ ਕੋਈ ਅਲੱਗ ਕੰਮ ਕਰਨਾ ਸੀ ਪੰਜਾਬ ਦੇ ਰੈਵਨਿਊ ਨੂੰ ਖਰਾਬ ਕਰਨ ਵਾਸਤੇ, ਜਾਂ ਕੀ? ਇਹ ਤੇ ਕੋਈ ਅਦਰ ਇੰਡੀਪੈਂਡੈਂਟ ਏਜੰਸੀ ਕੱਢ ਸਕਦੀ ਹੈ ਜਿਹਦੇ ਕੋਲ ਕੋਈ ਸਾਰੇ ਟੂਲ ਹੋਣ। ਹੁਣ ਇਹ ਪਾਵਰਸ ਹੁੰਦੀਆਂ, ਜਿਹੜੇ ਟੂਲਸ ਹੁੰਦੇ ਆ, ਉਹ ਕੋਈ ਏਜੰਸੀ ਹੀ ਇਹਨਾਂ ਤੋਂ ਪਤਾ ਕਰਾ ਸਕਦੀ ਹੈ। ਬਾਕੀ ਰਹੀ ਗੱਲ, ਲੋਕਾਂ ਨੂੰ ਇਹ ਪਤਾ ਹੀ ਨਹੀਂ ਕਿ ਉਹਨਾਂ ਦਾ ਨੁਕਸਾਨ ਇਸ ਦੌਰਾਨ ਕਿੱਡਾ ਵੱਡਾ ਹੋ ਗਿਆ। ਲੈਂਡ ਪੂਲਿੰਗ ਪਾਲਿਸੀ ਤੋਂ ਪਹਿਲਾਂ ਵੀ ਇਹ ਜਿਹੜਾ ਚੱਲਿਆ ਲੁਧਿਆਣੇ ਦੇ ਵਿੱਚ, ਰੈਵਨਿਊ ਜਿਹੜਾ ਹੈਗਾ ਸੀ ਉਹ ਖਰਾਬ ਹੋਇਆ ਚੋਣਾਂ ਦੇ ਦੌਰਾਨ, ਕਿ 6 ਮਹੀਨੇ ਦੇ ਵਿੱਚ ਪੰਜਾਬ ਦੀ ਸਾਰੀ ਲੀਡਰਸ਼ਿਪ ਪੰਜਾਬ ਦੇ ਵਿੱਚ ਬੈਠੀ ਰਹੀ ਜਿਮਨੀ ਚੋਣ ਦੇ ਵਿੱਚ। ਹਲੇ ਤੇ ਤੁਹਾਨੂੰ ਉਹਦਾ ਨੁਕਸਾਨ ਦਾ ਪਤਾ ਲੱਗੇਗਾ ਕਿ ਪੰਜਾਬ ਕਿੰਨੇ ਬੈਕਫੁੱਟ ਤੇ ਆ ਗਿਆ ਹੈਗਾ, ਤੇ ਲੋਕਾਂ ਨੂੰ ਜਦੋਂ ਪਤਾ ਲੱਗੇਗਾ ਕਿ ਸਾਡਾ ਪੰਜਾਬ ਦਾ ਸੂਬਾ ਦਿਨ ਪ੍ਰਤੀ ਦਿਨ ਕਰਜ਼ਾਈ ਹੁੰਦਾ ਰਿਹਾ, ਤੇ ਉਦੋਂ ਉਹਨਾਂ ਨੂੰ ਪਤਾ ਲੱਗੇਗਾ। ਸੋ ਲੋਕਾਂ ਨੂੰ ਸਮਝ ਚਾਹੀਦੀ।
ਪ੍ਰਧਾਨ ਜੀ, ਕੋਈ ਮੈਸੇਜ ਦੇਣਾ ਚਾਹਦੇ ਜੀ ਆਪਾਂ ਜੀ ਸਮਾਜ ਵਾਸਤੇ?
ਸਮਾਜ ਵਾਸਤੇ ਮੇਰਾ ਇੱਕੋ ਹੀ ਮੈਸੇਜ ਹੈਗਾ ਕਿ ਤੁਹਾਨੂੰ ਪਹਿਲਾਂ ਤਾਂ ਜਾਗਰੂਕ ਹੋਣਾ ਪੈਣਾ ਤੇ ਇਹਨਾਂ ਸਿਆਸੀ ਜਿਹੜੀਆਂ ਪਾਰਟੀਆਂ ਹੈਗੀਆਂ, ਹੁਣ ਜਿਵੇਂ ਕਿ ਸੈਂਟਰ ਸਰਕਾਰ ਦੇ ਵਿੱਚ ਬੀਜੇਪੀ ਬੈਠੀ ਹੋਈ ਹੈ ਤੇ ਬੀਜੇਪੀ ਨੇ ਕਦੀ ਪੰਜਾਬ ਦਾ ਭਲਾ ਨਹੀਂ ਚਾਹਿਆ ਹੈਗਾ। ਤੇ ਅਗਰ ਬੀਜੇਪੀ ਪੰਜਾਬ ਦਾ ਭਲਾ ਚਾਹੁੰਦੀ ਤੇ ਸ਼ਾਇਦ ਅੱਜ ਪੰਜਾਬ ਦੇ ਸੂਬੇ ਦੀ ਖੁਸ਼ਹਾਲੀ ਵਾਸਤੇ, ਤਰੱਕੀ ਵਾਸਤੇ ਕਈ ਕਾਰਜ ਕਰਦੀ। ਪਰ ਬੀਜੇਪੀ ਨੇ ਪੰਜਾਬ ਨੂੰ ਨੁਕਰੇ ਲਾਇਆ, ਸਾਨੂੰ ਇਨਸੈਂਟਿਵ ਨਹੀਂ ਮਿਲਦਾ ਸੀ, ਬਾਰਡਰ ਸਟੇਟ ਤੇ ਬੈਠੇ ਹੋਏ ਆ, ਸਾਡੇ ਨਾਲ ਲੱਗਦੇ ਬਾਰਡਰ ਬੰਦ ਹੈਗੇ ਆ। ਇਹ ਲੋਕਾਂ ਨੂੰ ਪਹਿਲਾਂ ਵੀ ਸਮਝ ਆਣੀ ਚਾਹੀਦੀ ਸੀ ਕਿ ਸਾਡੇ ਬਿਲਕੁਲ ਨਾਲ ਲੱਗਦੇ ਬਾਰਡਰ ਜਿਹੜੇ ਹੁੰਦੇ ਆ, ਉਹ ਇਕਨੋਮਿਕਲੀ ਕੋਰੀਡੋਰ ਹੁੰਦੇ ਆ, ਤੇ ਕਿਸੇ ਵੀ ਸਟੇਟ ਤੇ ਸੂਬੇ ਦੇ ਨਾਲ ਜਦੋਂ ਬਾਰਡਰ ਬੰਦ ਕਰਤੇ ਜਾਣ ਨਾ, ਤੇ ਉਹ ਸੂਬਾ ਖਤਮ ਹੋ ਜਾਂਦਾ। ਜਦੋਂ ਬਾਕੀ ਸੂਬਿਆਂ ਦੇ ਨਾਲ ਲੱਗਦੇ ਬਾਰਡਰ ਖੁੱਲੇ, ਉੱਥੋਂ ਵਪਾਰ ਹੁੰਦੇ ਆ, ਤੇ ਸਾਡੇ ਸੂਬੇ ਦੇ ਨਾਲ ਲੱਗਦੇ ਬਾਰਡਰ ਬੰਦ ਕਿਉਂ? ਤੁਹਾਡਾ ਪੰਜਾਬ ਦਾ ਰੈਵਨਿਊ ਕਿੱਦਾਂ ਸਰਪਲਸ ਹੋਏਗਾ? ਤੁਹਾਡਾ ਪੰਜਾਬ ਦਾ ਰੈਵਨਿਊ ਸਰਪਲਸ ਹੋਣ ਵਾਸਤੇ ਤੁਹਾਡੇ ਇਕਨੋਮਿਕਲੀ ਤੁਸੀਂ ਸਟਰੋਂਗ ਹੋਣਾ ਹੈ, ਤੁਹਾਡੇ ਕੋਲੇ ਵਪਾਰ ਦੀਆਂ, ਟ੍ਰੇਡ ਦੀਆਂ ਪਾਲਿਸੀਜ਼ ਹੋਣੀਆਂ ਚਾਹੀਦੀਆਂ, ਤੁਸੀਂ ਨਾਲ ਲੱਗਦੇ ਆਪਣੇ ਵਪਾਰ ਖੇਤਰ ਦੇ ਵਿੱਚ ਉੱਪਰ ਆਣਾ। ਪਰ ਅਫਸੋਸ ਦੇ ਨਾਲ ਮੈਨੂੰ ਕਹਿਣਾ ਪੈ ਰਿਹਾ ਹੈਗਾ ਕਿ ਬੀਜੇਪੀ ਨੇ ਕਦੀ ਵੀ ਪੰਜਾਬ ਦਾ ਭਲਾ ਨਹੀਂ ਚਾਹਿਆ, ਕਦੀ ਹਿੱਤ ਨਹੀਂ ਚਾਹਿਆ। ਸੋ ਮੋਦੀ ਸਰਕਾਰ ਨੂੰ ਤੇ ਗ੍ਰਹਿ ਮੰਤਰੀ ਸਾਹਿਬ ਨੂੰ ਇਸ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ ਕਿ ਸਾਡਾ ਬਾਰਡਰ ਸਟੇਟ ਹੈ, ਸਾਨੂੰ ਵੱਧ ਇਨਸੈਂਟਿਵ ਚਾਹੀਦੇ ਹੈ ਤੇ ਵੱਧ ਸਾਨੂੰ ਪੈਸਾ ਚਾਹੀਦਾ ਹੈਗਾ। ਮੈਂ ਇਹਦੇ ਨਾਲ ਹੀ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ।
ਪ੍ਰਧਾਨ ਜੀ, ਤੁਸੀਂ ਕੀਮਤੀ ਸਮਾਂ ਔਰ ਕੀਮਤੀ ਜਾਣਕਾਰੀ ਸਾਡੇ ਨਾਲ ਸ਼ੇਅਰ ਕੀਤੀ ਹੈ ਜੀ, ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।